ਅੱਸੀ ਫੀਟ ਤਿੰਨ ਸੌ ਤਿੰਨ ਸੌ ਇੱਕ ਸੌ ਪੰਦਰਾਂ ਬਾਈ ਤਿੰਨ ਸੌ ਇੱਕ ਏਕੜ। हाँ,
ਹਾਂ ਹਾਂ, ਨਾਲ ਨਾਲ
और
ਆਣਾ ਨਹੀਂ ਆਣਾ ਘੰਟੇ।
ਪਾਰਕਿੰਗ ਦਾ ਸਾਰਾ।
ਹਾਂਜੀ।
ਇੱਕ ਇੱਕ ਗਰਾਊਂਡ ਫਲੋਰ ਹੈ, ਗਰਾਊਂਡ ਫਲੋਰ ਤੇ ਐਡਮਿਨਿਸਟ੍ਰੇਸ਼ਨ ਦੀ ਪਹਿਲੇ ਲੌਬੀ ਹੈ, ਜਿਹੜੇ ਲੋਕ ਆਉਣਗੇ ਲੌਬੀ 'ਚ ਉਹਨਾਂ ਦਾ ਸਿਟਿੰਗ ਦਾ ਅਰੇਂਜਮੈਂਟ ਹੋਏਗਾ। ਉਸ ਤੋਂ ਬਾਅਦ ਰਿਕਾਰਡ ਰੂਮ, ਸਾਰੀ ਸਰਵਿਸਿਜ਼ ਜਿਹੜੀਆਂ ਹੈ ਉਹ ਗਰਾਊਂਡ ਫਲੋਰ ਤੇ ਰੱਖੀ ਤਾਂ ਜੋ ਜਿਹੜੇ ਲੋਕ ਆਉਣਗੇ, ਜਨਰਲ ਇੰਪਲਾਈ ਇੱਥੋਂ ਆਉਣਗੇ, ਆਫੀਸਰ ਇੱਥੋਂ ਆਉਣਗੇ। This is record room. ਇਹ
ਸਟਰਕਚਰ ਜਿਹੜਾ ਹੈਗਾ ਲਾਲਜੀਤ ਭੁੱਲਰ ਇੱਥੇ ਦੇਖਦੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਕਹਿ ਸਕਦੇ ਆਈਕੋਨਿਕ ਬਿਲਡਿੰਗ ਔਰ ਇਹਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿੱਥੇ ਕਿੱਥੇ ਕੌਣ ਕੌਣ ਸਾ ਰੂਮ ਜਿਹੜਾ ਉਹ ਇਹਦੇ ਵਿੱਚ ਬਣਾਇਆ ਜਾਏਗਾ, ਕਿਉਂਕਿ ਜੇਲ੍ਹ ਜਿਹੜੀ ਪੰਜਾਬ ਦੇ ਜੇਲ੍ਹ ਦੇ ਵਿੱਚ ਜਿੰਨੇ ਵੀ ਜਿਹੜੇ ਅਧਿਕਾਰੀ ਨੇ, ਜਿੰਨੇ ਵੀ ਸੀਨੀਅਰ ਆਫੀਸਰ।
ਤਸਵੀਰਾਂ ਵਿਖਾ ਰਿਹਾ ਮੰਤਰੀ ਲਾਲਜੀਤ ਭੁੱਲਰ ਜਿਹੜੇ ਇੱਥੇ ਪਹੁੰਚੇ ਸੀ ਔਰ ਹੁਣ ਉਹ ਨੀਂਹ ਪੱਥਰ ਰੱਖਣਗੇ
ਸਰ, ਥੋੜਾ ਲਾਗ ਹੋ ਜਾਓ ਜੀ, ਸਰ, ਕੋਲ ਹੋ ਜਾਓ ਥੋੜੇ।
ਅਠਾਰਾਂ ਮਹੀਨਿਆਂ ਦੇ ਵਿੱਚ ਆ ਪੂਰਾ ਉਹ ਬਣ ਕੇ ਤਿਆਰ ਹੋਵੇਗਾ।
ਸਰ, ਸਰ, ਅੱਗੇ ਆ ਗਏ। ਸਰ, ਥੋੜਾ ਸਾਈਡ ਤੋਂ।
ਸਰ, ਥੋੜਾ side.
Sir, please, sir, please, sir, side में।
ਸਰ, ਥੋੜਾ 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 ਸਾ।
ਠੀਕ ਹੈ ਸਰ। ਯਾਰ, ਥੋੜਾ ਥੋੜਾ ਪਿੱਛੇ ਪਿੱਛੇ ਹੋ ਜਾਓ। ਚਲੋ ਜੀ, ਚਲੋ।
ਅਠਾਰਾਂ ਮਹੀਨੇ ਦਾ ਸਮਾਂ ਰੱਖਿਆ ਗਿਆ ਕਿ ਅਠਾਰਾਂ ਮਹੀਨਿਆਂ ਦੇ ਵਿੱਚ ਪੂਰਾ ਦਾ ਪੂਰਾ ਜਿਹੜਾ ਜੇਲ੍ਹ ਹੈੱਡਕੁਆਟਰ ਹੈ ਉਹ ਬਣ ਕੇ ਤਿਆਰ ਹੋਵੇਗਾ। ਇਸ ਤੋਂ ਬਾਅਦ ਅ, ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੇਲ੍ਹਾਂ ਬਣੀਆਂ ਹੋਈਆਂ ਨੇ, ਉਹਨਾਂ ਦਾ ਕੰਮਕਾਜ ਜਿਹੜਾ ਹੈ ਉਹ
ਨਾਲ ਹੀ ਵਿਜੀਲੈਂਸ ਦਫ਼ਤਰ, ਵਿਜੀਲੈਂਸ ਦਫ਼ਤਰ ਦੇ ਨਾਲ ਹੀ ਅ, ਬਿਲਕੁਲ ਅ, ਵਨ ਵਿਭਾਗ ਹੈ। ਵਨ ਵਿਭਾਗ ਦੇ ਨਾਲ ਹੀ ਇਹ ਬਿਲਡਿੰਗ ਜਿਹੜੀ ਹੈ ਉਹ ਅ, ਕੀਤੀ ਜਾ ਰਹੀ ਹੈ।
ਮਾਈਕ ਪਿੱਛੇ ਕਰ ਲਓ, ਮਾਈਕ ਨਾ
ਹਾਲਾਂਕਿ ਹੁਣ
ਰਾਠੀ ਜੀ, ਜਾਂ ਬਾਹਰ ਹੋ ਜਾਓ, ਉੱਧਰ ਹੋ ਜਾਓ।
ਤੇ ਬਿਲਕੁਲ ਅ, ਇਹਦੇ ਵਿੱਚ ਅ, ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਲੈ ਕੇ
ਉਧਰ ਹੋ ਜਾਓ।
ਭਗਵਤੀ ਜੀ ਕੀ ਪਾਤਸ਼ਾਹੀ ਕਰਨੀ ਸਭ ਆਈਆਂ ਸੰਗਤਾਂ ਨੂੰ ਨਾਮਦਾਨ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ ਦੀਆਂ ਦਾਤਾਂ, ਘਰ ਪਰਿਵਾਰ ਵਿੱਚ ਸੁਖ ਸ਼ਾਂਤੀ, ਆਤਮਿਕ ਆਨੰਦ, ਤੰਦਰੁਸਤ ਭਾਣੇ ਸਰਬੱਤ ਦਾ ਭਲਾ।
ਸ਼ਰਮਾ ਜੀ, ਫੋਨ ਹੀ ਅੱਗੇ ਕਰ ਲਓ, ਸਕਰੀਨ ਦੇ ਅੱਗੇ ਨਾ ਕਰੋ।
ਠੀਕ ਹੈ ਜੀ, ਉਰੇ ਕਰ ਲਓ ਸਰ।
ਬਸ ਬਸ, ਠੀਕ ਹੈ ਜੀ, ਠੀਕ ਹੈ, ਬਹੁਤ
ਭਾਈ।
ਲਾ ਦੋ ਜੀ ਤੱਕ।
ਨਹੀਂ ਨਹੀਂ, ਇੱਧਰ ਇੱਧਰ ਇੱਧਰ।
ਵਾਰੀ ਵਾਰੀ ਕਰ ਲਓ ਯਾਰ।
ਸਰ, ਸ਼ੁਰੂ ਕਰ ਦੋ ਸਰ, ਸ਼ਾਰਟ ਕਰਾਈ ਜੋ ਬਾਰ।
ਹਾਂਜੀ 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 ਹਾਂਜੀ,
ਉਧਰ ਪਿੱਛੇ ਕੈਮਰਾ ਪਿੱਛੇ।
ਸੱਤ ਲਾਊਗੇ, ਪੰਜ।
ਜੇ ਜੇਲ੍ਹ ਵਿਭਾਗ ਪੰਜਾਬ ਸਰਕਾਰ ਦਾ ਅਹਿਮ ਵਿਭਾਗ ਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਸਮੇਂ-ਸਮੇਂ ਤੇ ਜਿੱਥੇ ਵੀ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚ ਲੋੜ ਹੁੰਦੀ ਆ, ਉੱਥੇ ਕੰਮ ਕਰਾਇਆ ਜਾਂਦਾ।
ये थोड़ा पीछे कर ले ਰਾਣੇ ਯਾਰ।
ਉੱਥੇ ਜੇ ਕੋਈ ਦਫ਼ਤਰਾਂ ਦੀ ਲੋੜ ਆ, ਦਫ਼ਤਰ ਬਣਵਾਏ ਜਾਂਦੇ ਆ। ਇਹ ਦਫ਼ਤਰ ਜਿਹੜਾ ਅਸੀਂ ਅੱਜ ਹੈੱਡ ਆਫਿਸ ਦਾ ਅ, ਬਣਾਉਣ ਦਾ ਨੀਂਹ ਪੱਥਰ ਰੱਖਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਇਹਦੇ ਵਾਸਤੇ ਅਸੀਂ ਪੈਂਤੀ ਕਰੋੜ ਦੀ ਜਿਹੜੀ ਰਾਸ਼ੀ ਆ, ਉਹ ਮਨਜ਼ੂਰ ਕਰਵਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ। ਤੇ ਇਹ ਜਿਹੜੀ ਜ਼ਮੀਨ ਆ, ਇੱਕ ਏਕੜ ਜ਼ਮੀਨ ਆ, ਜਿਹੜੀ ਕਿ ਗਲਾਡਾ ਤੋਂ ਅਸੀਂ ਸਾਢੇ ਅੱਠ ਕਰੋੜ ਦੇ ਵਿੱਚ ਸਾਡੇ ਜੇਲ੍ਹ ਡਿਪਾਰਟਮੈਂਟ ਨੇ ਖਰੀਦ ਕੀਤੀ ਆ। ਤੇ ਇਹਦੇ ਤੋਂ ਪਹਿਲਾਂ ਸਾਡਾ ਜਿਹੜਾ ਦਫ਼ਤਰ ਹੀ ਹੈੱਡ ਆਫਿਸ ਦਾ, ਉਹ ਸਤਾਰਾਂ ਸੈਕਟਰ ਦੇ ਵਿੱਚ ਹੀ, ਜਿਹਦੀ ਅ, ਜਿਹੜੀ ਰੈਂਟਲੀ ਇਨਕਮ ਸੀ, ਉਸ ਬਿਲਡਿੰਗ ਨੂੰ ਸਾਨੂੰ ਅ, ਹਰ ਮਹੀਨੇ ਦਾ ਸੱਤ ਲੱਖ ਰੁਪਈਆ, ਲਗਭਗ ਚੁਰਾਸੀ ਲੱਖ ਰੁਪਈਆ ਇੱਕ ਸਾਲ ਦਾ ਸਾਡਾ ਜਿਹੜਾ ਜੇਲ੍ਹ ਵਿਭਾਗ ਦਾ ਕਿਰਾਏ ਦਾ ਹੀ ਜਾਂਦਾ ਸੀ ਹੈੱਡ ਆਫਿਸ ਦਾ। ਇੱਕ ਤੇ ਸਾਡਾ ਉਹ ਚੁਰਾਸੀ ਲੱਖ ਰੁਪਈਆ ਸੇਵ ਹੋ ਜਾਊਗਾ, ਇੱਕ ਜਿਹੜੀ ਇਹ ਸਾਡੀ ਬਿਲਡਿੰਗ ਬਣ ਜਾਊਗੀ, ਇਹਦੇ ਵਿੱਚ ਅਤੀ ਆਧੁਨਿਕ ਤਰੀਕੇ ਦੀ ਜਿਹੜੀ ਬਿਲਡਿੰਗ ਬਣਨੀ ਆ, ਵਿੱਚ ਲਿਫਟਾਂ ਲੱਗਣਗੀਆਂ, ਫਾਇਰ ਸਿਸਟਮ ਜਿਹੜਾ ਉਹ ਸਾਰਾ ਲੱਗੂਗਾ, ਥੱਲੇ ਬੇਸਮੈਂਟ ਬਣੂਗੀ। ਬੇਸਮੈਂਟ ਦੇ ਵਿੱਚ ਲਗਭਗ ਇੱਕ ਸੌ ਪੰਦਰਾਂ ਕਾਰਾਂ ਦੀ ਪਾਰਕਿੰਗ ਬਣੂਗੀ, ਜਿਹਦੇ ਵਿੱਚ ਸਾਡੇ ਅਫਸਰ, ਜੇ ਕੋਈ ਲੋਕਾਂ ਨੇ ਆਪਦੇ ਕੰਮ ਕਾਰ ਨੂੰ ਆਉਣਾ, ਉਹਨਾਂ ਦੀਆਂ ਗੱਡੀਆਂ ਲੱਗਣਗੀਆਂ। ਸਮੇਂ ਦੀ ਲੋੜ ਨੂੰ ਵੇਖਦਿਆਂ ਆ ਇਹ ਹੈੱਡ ਆਫਿਸ ਜਿਹੜਾ ਵਾ, ਇਹ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਉਣਾ ਸ਼ੁਰੂ ਕੀਤਾ ਆ।
ਤੇ ਜਿਹੜੇ ਪਿਛਲੇ ਸਮੇਂ ਤੁਹਾਂ ਵੇਖਿਆ ਹੀ ਹੈ, ਸਮਗਲਰਾਂ ਤੇ ਪਰਚੇ ਹੋਏ ਆ, ਜੇਲ੍ਹਾਂ ਦੇ ਵਿੱਚ ਕੈਦੀਆਂ ਦੀ ਤੇ ਹਵਾਲਾਤੀਆਂ ਦੀ ਗਿਣਤੀ ਵਧੀ ਆ। ਉਹਦਾ ਕਰਕੇ ਵੀ ਮੁੱਖ ਲੋੜ ਹੀ ਵੀ ਸਾਡਾ ਜਿਹੜਾ ਹੈੱਡ ਆਫਿਸ ਆ, ਇਹਦੀ ਬਿਲਡਿੰਗ ਆਪਦੀ ਵੱਡੀ ਤੇ ਖੁੱਲੀ ਬਣਾਈ ਜਾਵੇ। ਜਿਹੜਾ ਪਹਿਲਾ ਸਾਡਾ ਆਫਿਸ ਹੈ ਹੈੱਡ ਆਫਿਸ, ਉਹਦੀ ਇੱਕ ਤੇ ਬਿਲਡਿੰਗ ਰੈਂਟ ਤੇ ਹੀ ਸਾਡੀ, ਤੇ ਇੱਕ ਉਹ ਬਿਲਡਿੰਗ ਵੀ ਛੋਟੀ ਸੀ, ਗੁਜ਼ਾਰੇ ਯੋਗ ਨਹੀਂ ਸੀ ਬਿਲਡਿੰਗ, ਕਿਉਂਕਿ ਜਦੋਂ ਤੇ ਹੁਣ ਕੈਦੀਆਂ ਦੀ ਗਿਣਤੀ ਵਧੀ ਆ, ਉਦੋਂ ਦੀ ਅਫਸਰਾਂ ਦਾ ਹੈੱਡ ਆਫਿਸ ਦੇ ਵਿੱਚ ਆਉਣਾ ਜਾਣਾ ਵੀ ਵੱਧ ਗਿਆ, ਅਫਸਰਾਂ ਦੀ ਗਿਣਤੀ ਵੀ ਵੱਧ ਗਈ ਆ। ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਫਾਇਦਾ ਮਿਲੂਗਾ, ਸਾਡੇ ਸਰਕਾਰ ਦਾ ਵੀ ਲਗਭਗ ਚੁਰਾਸੀ ਲੱਖ ਰੁਪਈਆ ਇੱਕ ਸਾਲ ਦਾ ਉਹ ਬਚੂਗਾ ਰੈਂਟ ਦਾ। ਫਿਰ ਇਹ ਜਿਹੜੀ ਬਿਲਡਿੰਗ ਬਣਨੀ ਆ, ਇਹ ਬਿਲਡਿੰਗ ਦੇ ਵਿੱਚ ਹਰ ਸਾਡਾ ਦਫ਼ਤਰ ਜਿਹੜਾ ਵਾ, ਇਹ ਪੰਜ ਬਿਲਡਿੰਗਾਂ ਦੀ ਇਹ ਜਿਹੜੀ ਬਿਲਡਿੰਗ ਬਣਨੀ ਆ, ਪੰਜ ਮੰਜ਼ਿਲਾ ਬਿਲਡਿੰਗ ਬਣੂਗੀ। ਇਹਦੇ ਵਿੱਚ ਸਾਡਾ ਹਰ ਤਰ੍ਹਾਂ ਦਾ ਆਫਿਸ ਇੱਥੇ, ਕਲੈਰੀਕਲ ਵਿਭਾਗ, ਸਾਡਾ ਪੁਲਿਸ ਡਿਪਾਰਟਮੈਂਟ, ਹਰ ਡਿਪਾਰਟਮੈਂਟ ਦੇ ਸਾਡੇ ਅਫਸਰ ਇੱਥੇ ਬੈਠਣਗੇ।
ਮੁਹਾਲੀ ਜੇਲ੍ਹ ਕਦੋਂ ਬਣ ਰਹੀ ਸਰ? ਜੇਲ੍ਹ ਜੇਲ੍ਹ ਕਦੋਂ ਬਣ ਰਹੀ ਮੁਹਾਲੀ?
ਜੇਲ੍ਹ ਬਣਾਉਣ ਦਾ ਵੱਖ-ਵੱਖ ਜੇਲ੍ਹਾਂ ਜਿਹੜੀਆਂ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਣੀਆਂ ਹੋਈਆਂ, ਸਾਰਿਆਂ ਦੀ ਸਾਰਿਆਂ ਦਾ ਕੰਮਕਾਜ ਜਿਹੜਾ ਉਹ ਇੱਥੋਂ ਹੀ ਵੇਖਿਆ ਜਾਊ।
ਮੁਹਾਲੀ 'ਚ ਕਦੋਂ?
ਬਿਲਕੁਲ ਇੱਥੋਂ ਮੋਨੀਟਰਿੰਗ ਕੀਤੀ ਜਾਊਗੀ ਤੇ ਇਹਦੇ ਨਾਲ ਬੜੀ ਸੁੱਖ ਸਹੂਲਤ ਹੋਊਗੀ। ਨਾਲ ਸਾਡੀਆਂ ਜਿੰਨੀਆਂ ਜੇਲ੍ਹਾਂ ਨੇ, ਉਹਨਾਂ ਦੇ ਵਿੱਚ ਵੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ ਜਿਹੜੇ ਜੈਮਰ ਆ, ਉਹਨਾਂ ਵਾਸਤੇ ਵੀ ਗ੍ਰਾਂਟ ਪਾਸ ਕਰਾਈ ਆ, ਉਹ ਜੈਮਰ ਵੀ ਲੱਗਣਗੇ। ਜਿਹੜੀਆਂ ਕੋਈ
ਕਿੰਨੀਆਂ ਜੇਲ੍ਹਾਂ ਦੇ ਵਿੱਚ ਜੈਮਰ
ਮਨਜੋਤ ਭਾਜੀ ਥੋੜਾ ਉੱਪਰ ਕਰਿਓ। ਸਰ, ਮੁਹਾਲੀ ਜੇਲ੍ਹ ਕਦੋਂ ਬਣ ਰਹੀ, ਦੱਸ ਦਿਓ ਪਹਿਲਾਂ।
ਜਿਹੜੀਆਂ ਸਾਡੀਆਂ ਮੇਨ ਵੱਡੀਆਂ ਜੇਲ੍ਹਾਂ ਆ, ਸੈਂਟਰਲ ਜੇਲ੍ਹਾਂ, ਉਹਨਾਂ ਤੇ ਸਾਰੀਆਂ ਦੇ ਵਿੱਚ ਜਿਵੇਂ ਬਠਿੰਡੇ ਲੱਗੇ ਆ, ਉੱਥੇ ਪੂਰਾ ਕੰਟਰੋਲ ਆ, ਕੋਈ ਉੱਥੇ ਫੋਨ ਨਹੀਂ ਚੱਲਦਾ, ਕੋਈ ਰੇਂਜ ਨਹੀਂ ਆਉਂਦੀ। ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਵੱਡੀਆਂ ਜੇਲ੍ਹਾਂ, ਉਹਨਾਂ 'ਚ ਵੀ ਲੱਗਣਗੇ। ਤੇ ਕੋਸ਼ਿਸ਼ ਇਹੋ ਆ ਵੀ ਸਾਡੀਆਂ ਪੰਜਾਬ ਦੀਆਂ ਭਾਵੇਂ ਸਬ ਜੇਲ੍ਹਾਂ ਤੇ ਭਾਵੇਂ ਵੱਡੀਆਂ ਜੇਲ੍ਹਾਂ, ਸਾਰੀਆਂ ਜੇਲ੍ਹਾਂ ਦੇ ਵਿੱਚ ਲੱਗਣ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਕ੍ਰਾਈਮ ਕੋਈ ਜੇਲ੍ਹਾਂ ਦੇ ਵਿੱਚੋਂ ਕਰਦਾ ਜਾਂ ਕੋਈ ਫੇਕਾ ਹੁੰਦਾ ਜਾਂ ਕੋਈ ਇਹੋ ਜਿਹੀ ਫੇਕਾ ਤਾਂ ਹੀ ਹੁੰਦਾ ਜੇ ਅੰਦਰ ਕੋਈ ਰੇਂਜ ਚੱਲਦੀ ਆ, ਮੋਬਾਈਲ ਚੱਲਦਾ। ਤੇ ਕੋਸ਼ਿਸ਼ ਇਹੋ ਹੋਊਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਵੀ ਜਿੱਥੇ ਜੇਲ੍ਹਾਂ ਬਣਨ, ਕੋਈ ਕਾਨੂੰਨ ਇਹੋ ਜਿਹਾ ਬਣਾਈਏ, ਉਹਦੇ ਲਗਭਗ ਪੰਜ ਸੌ ਮੀਟਰ ਜਾਂ ਹਜ਼ਾਰ ਮੀਟਰ ਦੇ ਘੇਰੇ 'ਚ ਉਸਾਰੀ ਨਾ ਹੋ ਸਕੇ, ਘਰ ਨਾ ਬਣਨ। ਜਦੋਂ ਜੈਮਰ ਲੱਗਦੇ ਆ, ਫਿਰ ਲਾਗੇ ਜਿਹੜੇ ਘਰ ਹੁੰਦੇ ਆ, ਉਹਨਾਂ ਨੂੰ ਦਿੱਕਤ ਆਉਣ ਲੱਗ ਪੈਂਦੀ, ਉਹਨਾਂ ਦੇ ਫੋਨ ਨਹੀਂ ਚੱਲਦੇ, ਫਿਰ ਉਹ ਧਰਨੇ ਵਾਲੇ ਪਾਸੇ ਹੋ ਜਾਂਦੇ ਆ, ਕਈ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ।
ਨਵੀਆਂ ਜੇਲ੍ਹਾਂ ਵੀ ਬਣਨ
ਮੁਹਾਲੀ 'ਚ ਕਦੋਂ ਬਣ ਰਹੀ ਸਰ? ਉੱਨੀ ਸਾਲ ਹੋ ਗਏ ਜ਼ਿਲ੍ਹਾ ਬਣੇ ਨੂੰ ਮੁਹਾਲੀ ਜੀ, ਫਤਿਹਗੜ੍ਹ ਸਾਹਿਬ ਵੀ।
ਉਸ ਨੂੰ ਵੇਖਦੇ ਹੋਏ
ਵੇਖੋ, ਆਉਣ ਵਾਲੇ ਸਮੇਂ 'ਚ ਜਿਵੇਂ ਆਪਾਂ ਨੂੰ ਪਤਾ ਲੁਧਿਆਣੇ ਲਾਗੇ ਕਾਦਰ ਬਖਸ਼ ਗੋਰਸੀਆਂ ਪਿੰਡ ਆ, ਉੱਥੇ ਜੇਲ੍ਹ ਬਣਦੀ ਪਈ ਆ। ਉਹ ਜੇਲ੍ਹ ਜਿਹੜੇ ਹਾਈ ਸਿਕਿਉਰਿਟੀ ਜੇਲ੍ਹਾਂ ਦੇ ਵਿੱਚ ਗੈਂਗਸਟਰ ਨੇ ਜਾਂ ਕੋਈ ਵੱਡੇ ਕ੍ਰਿਮੀਨਲ ਆ, ਉਹਨਾਂ ਬੰਦਿਆਂ ਨੂੰ ਉਸ ਜੇਲ੍ਹ 'ਚ ਲਿਆਂਦਾ ਜਾਊਗਾ। ਤੇ ਸਮੇਂ ਨੂੰ ਵੇਖਦਿਆਂ ਜੇ ਲੋੜ ਪਈ ਤੇ ਅਸੀਂ ਗਾਂਹ ਨਵੀਆਂ ਜੇਲ੍ਹਾਂ, ਹਾਈ ਪ੍ਰੋਫਾਈਲ ਜੇਲ੍ਹਾਂ ਜਾਂ ਚੰਗੀ ਸਿਕਿਉਰਿਟੀ ਜਿਹਦੇ ਵਿੱਚ ਹੋਵੇ, ਉਹ ਜੇਲ੍ਹਾਂ ਅਸੀਂ ਬਣਾਵਾਂਗੇ। ਅਜੇ ਜਿਹੜਾ ਇਹ ਸਿਸਟਮ ਜਿਹੜਾ ਬਿਲਕੁਲ ਸਹੀ ਚੱਲਦਾ ਪਿਆ, ਜਿਹੜੀ ਮੇਨ ਲੋੜ ਸੀ ਹੈੱਡ ਆਫਿਸ ਦੀ, ਉਹ ਅਸੀਂ ਅੱਜ ਸ਼ੁਰੂ ਕਰਤਾ। ਇਹ ਲਗਭਗ ਦੋ ਸਾਲਾਂ ਤੋਂ ਪਹਿਲਾਂ ਪਹਿਲਾਂ ਬਣ ਕੇ ਬਿਲਡਿੰਗ ਤਿਆਰ ਹੋਊਗੀ ਤੇ ਵਧੀਆ ਕੁਆਲਿਟੀ ਦੀ ਪੈਂਤੀ ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣੂਗੀ ਤੇ ਬਹੁਤ ਵਧੀਆ ਬਿਲਡਿੰਗ।
ਪੁਲਿਸ ਸਾਹਿਬ, ਸਾਰੇ ਵਿਭਾਗ
ਜੇਲ੍ਹ ਕਦੋਂ ਦੇ ਰਹੇ ਹੋ ਮੁਹਾਲੀ ਨੂੰ?
ਮੇਰੀ ਗੱਲ ਸੁਣੋ, ਚੰਗੀ ਚੀਜ਼ ਮੰਗਿਆ ਕਰੋ। ਸਾਡੇ ਅੱਗੇ ਨਾ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਬਣੇ ਸੀ ਤੇ ਉਹ ਪੱਟੀ ਸਾਹਿਬ ਜੇਲ੍ਹ ਬਣੀ, ਤੇ ਲੋਕੀ ਅਜੇ ਤੱਕ ਕਹਿੰਦੇ ਆ ਵੀ ਉਹ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ, ਕੋਈ ਵੱਡੀ ਚੀਜ਼ ਇੱਥੇ ਮੰਗ ਲੈਂਦੇ, ਲੋਕਾਂ ਜੇਲ੍ਹ ਮੰਗ ਲਈ ਤੇ ਉੱਥੇ ਕੱਲੀ ਸਬ ਜੇਲ੍ਹ ਹੀ ਬਣ ਗਈ। ਜੇ ਲੋੜ ਹੋਊ ਤੇ ਬਣਾਵਾਂਗੇ ਵੀ, ਲੋੜ ਹੋਊ ਬਣਾਵਾਂਗੇ, ਕਿਉਂਕਿ ਬਣਾਵਾਂਗੇ ਜੇ ਲੋੜ ਹੋਈ, ਕਿਉਂਕਿ ਲਾਗੇ ਰੋਪੜ ਜੇਲ੍ਹ ਵੀ ਹੈਗੀ ਆ, ਹੋਰ ਵੀ ਜੇਲ੍ਹਾਂ ਹੈਗੀਆਂ, ਜੇ ਲੋੜ ਹੋਈ ਇਹ ਵੀ ਇੱਥੇ ਵੀ ਜੇਲ੍ਹ ਬਣਾਵਾਂਗੇ।
ਨਹੀਂ ਸਰ, ਉੱਨੀ ਸਾਲ ਸਰ ਉੱਨੀ ਸਾਲ ਹੋ ਗਏ, ਲਿਜਾਣਾ ਔਖਾ ਹੁੰਦਾ ਨਾ ਗੈਂਗਸਟਰ। ਫਤਿਹਗੜ੍ਹ ਸਾਹਿਬ ਵੀ ਉਹ ਛੋਟੀ ਹੈ ਸਰ ਜੇਲ੍ਹ।
ਸੋਲਾਂ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਤੱਕ ਕ੍ਰਾਈਮ ਕਰਦੇ ਆ। ਉਹ ਮੁੜ ਕੇ ਜਦੋਂ ਉਮਰ ਕੈਦਾਂ ਹੋ ਜਾਂਦੀਆਂ, ਕਿਸੇ ਨੂੰ ਵੀਹ ਸਾਲ ਹੋ ਗਈ, ਕਿਸੇ ਨੂੰ ਪੰਦਰਾਂ ਸਾਲ ਹੋ ਗਈ, ਉਹ ਫਿਰ ਅੰਦਰ ਬੁਰੜੇ ਹੋ ਜਾਂਦੇ ਆ। ਤੇ ਮੈਂ ਇਹੋ ਬੇਨਤੀ ਕਰੂੰਗਾ, ਦੋ ਸਕਿੰਟ ਚਾਰ ਸਕਿੰਟ ਦਾ ਜਿਹੜਾ ਤੁਹਾਡਾ ਗੁੱਸਾ ਉਹ ਕਿਹੜਾ ਜ਼ਿੰਦਗੀ ਬਰਬਾਦ ਕਰ ਦਿੰਦਾ। ਆਪਦੇ ਗੁੱਸੇ ਨੂੰ ਆਪਦੇ ਕੰਟਰੋਲ 'ਚ ਰੱਖੋ, ਆਪਦੇ ਮਨ ਨੂੰ ਸ਼ਾਂਤ ਰੱਖੋ। ਵੇਖੋ, ਸਾਡਾ ਫਰਜ਼ ਹੈ ਜੋ ਸਾਨੂੰ ਇਨਪੁਟ ਮਿਲਦੀ ਆ, ਜੋ ਸਾਨੂੰ ਸਿੱਖਿਆ ਜੇਲ੍ਹਾਂ 'ਚੋਂ ਮਿਲਦੀ ਆ, ਸਾਨੂੰ ਲੋਕਾਂ ਨੂੰ ਦੱਸਣੀ ਚਾਹੀਦੀ ਆ। ਜੋ ਆਪਦੇ ਪਰਿਵਾਰ 'ਚ ਮੌਜ ਆ ਨਾ, ਕਈ ਕਹਿ ਦਿੰਦੇ ਕੋਈ ਨਹੀਂ ਅੰਦਰ ਵੀ ਰੋਟੀ ਖਾਣੀ ਬਾਹਰ ਵੀ, ਅੰਦਰ ਦੀ ਰੋਟੀ ਖਾਣੀ ਬੜੀ ਔਖੀ ਜੇ। ਆਪਦੇ ਪਰਿਵਾਰ 'ਚ ਰਹੋਗੇ, ਸੁੱਖ ਸ਼ਾਂਤੀ 'ਚ ਰਹੋਗੇ, ਆਪਦੇ ਪਰਿਵਾਰ 'ਚ ਰਹੋਗੇ।
ਚਲੋ,
Thank you sir.
Thank you.
ਮਾਨ ਸਾਹਿਬ ਕੀ ਤਬੀਅਤ ਕੈਸੀ ਹੈ?
देखिए, मान साहब बिल्कुल ठीक ठाक हैं। आप जो हम बात करने आए हैं उस पे बात कीजिए।
ਕਹਿੰਦੇ ਕਰੋਨਾ, ਕਹਿੰਦੇ ਕਰੋਨਾ ਤਾਂ ਨਹੀਂ ਹੋਇਆ ਕਹਿੰਦੇ।
देखिए देखिए वो बिल्कुल ठीक ठाक है, कोई ऐसी बात नहीं है। आप सभी का धन्यवाद।
ਠੀਕ ਹੈ, ਆ ਆ ਆ ਆ ਭਾਜੀ, ਆ ਜਾਓ। ਅਸ਼ਵਨੀ ਭਾਈ ਆਈ ਸਾਡੇ ਨਾਲ।